ਉਹ ਪੰਜਾਬ ਦੀ ਸਰਕਾਰ ਕੋਲ ਤਾਂ ਫੀਮ ਖਾਣ ਨੂੰ ਪੈਸੇ ਨਹੀਂ ਹੈ। ਅੱਜ ਆਪਣੇ ਵਾਲਾ ਜਿਹੜਾ ਧੂ ਧੂ ਹੈ ਨਾ ਭਗਵੰਤ ਮਾਨ, ਇਹਦੀ ਤਾਂ ਚੱਲਦੀ ਓ ਕੋਈ ਨਹੀਂ ਹੈ। ਕਿ ਜਿਹੜੇ ਭੰਡ ਅੱਜ ਸਿੱਖ ਕੌਮ ਨੂੰ ਵੰਗਾਰ ਰਹੇ ਹੈ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਜ਼ਰੂਰੀ ਹੈ। ਅਸੀਂ ਆਪਣੇ ਐਸਜੀਪੀਸੀ ਲੀਡਰ ਬਦਲ ਲਾਂਗੇ, ਅਸੀਂ ਜਥੇਦਾਰ ਸਾਹਿਬ ਬਦਲਦੇ ਰਹਿੰਦੇ ਆ, ਲੇਕਿਨ ਸਾਡਾ ਜਿਹੜੀ ਸਿਰਮੌਰ ਸੰਸਥਾ ਐਸਜੀਪੀਸੀ ਤੇ ਸਾਡੀ ਜਿਹੜੀ ਸਿਰਮੌਰ ਸੰਸਥਾ ਅਕਾਲ ਤਖਤ ਸਾਹਿਬ ਹੈ, ਇਸ ਨੂੰ ਢਾਹ ਨਹੀਂ ਲੱਗਣ ਦੇਵਾਂਗੇ। ਉਹ ਕੁੜੀ ਨੇ ਪੁੱਛਿਆ, ਬੇਬੇ ਵੋਟ ਕਿਹਨੂੰ ਪਾਉਣੀ ਹੈ? ਕਹਿੰਦੀ, ਹੋਰ ਕਿਹਨੂੰ ਪਾਉਣੀ ਹੈ, ਝਾੜੂ ਵਾਲਿਆਂ ਨੂੰ ਪਾਈਂ, ਤੇਰਾ ਮਾਮਾ 1000 ਰੁਪਇਆ ਲੈ ਕੇ ਆਇਆ ਕਰੂਗਾ ਮਹੀਨੇ ਦਾ। ਹੁਣ 4 ਸਾਲ ਹੋ ਗਏ ਮਾਮੇ ਨੂੰ ਉਡੀਕਦੇ, ਮਾਮਾ ਮੁੜ ਕੇ ਆਇਆ ਹੀ ਨਹੀਂ। ਤੇ ਮਾਵਾਂ ਭੈਣਾਂ ਦਾ ਆਸ਼ੀਰਵਾਦ ਹੋ ਜੇ ਨਾ, ਫੇਰ ਆਹ ਤਾਂ ਪੰਜਾਬ ਦੀ ਗੱਲ ਹੈ, ਆਪਾਂ ਦਿੱਲੀ ਜਿੱਤ ਲਿਆਈਏ ਸਾਰੇ ਜਣੇ ਜਾ ਕੇ। ਲੇਕਿਨ ਬੀਬੀਓ, ਮੈਂ ਹੁਣ ਤੁਹਾਡੇ 1000 ਰੁਪਏ ਵਾਲੀ ਗੱਲ ਨਹੀਂ ਕਰਨੀ। ਜਿਹੜਾ ਮਾਵਾਂ ਭੈਣਾਂ ਨਾਲ ਵੀ ਧੋਖਾ ਕਰ ਗਿਆ, ਉਹ ਕਿਸੇ ਹੋਰ ਦਾ ਕਿਸ ਤਰ੍ਹਾਂ ਹੋ ਸਕਦਾ ਹੈ? ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਕਹਿ ਕੇ ਪੁੱਛਿਆ ਹੀ ਨਹੀਂ। ਮਨਰੇਗਾ ਸਕੀਮ ਸ਼੍ਰੀਮਤੀ ਸੋਨੀਆ ਗਾਂਧੀ ਜੀ, ਸਾਡੇ ਪ੍ਰਧਾਨ ਮੰਤਰੀ, ਤੇ ਰਾਹੁਲ ਗਾਂਧੀ ਜੀ, ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ, ਕਾਂਗਰਸ ਪਾਰਟੀ ਲੈ ਕੇ ਆਈ। ਗਰੀਬਾਂ ਨੂੰ 100 ਦਿਨ ਦੀ ਗਾਰੰਟੀ ਦਿੱਤੀ ਕਿ ਅਸੀਂ ਤੁਹਾਨੂੰ ਗਾਰੰਟੀ ਦਿੰਦੇ ਹਾਂ, 100 ਦਿਨ ਰੁਜ਼ਗਾਰ ਮਿਲੇਗਾ। ਲੇਕਿਨ ਆਹ ਸਰਕਾਰ ਆਈ ਹੈ, ਗਰੀਬਾਂ ਦੇ ਪੇਟ 'ਚ ਲੱਤ ਮਾਰਤੀ। ਹੁਣ ਗਾਰੰਟੀ ਨਹੀਂ ਰਹੀ, ਲੇਕਿਨ ਰੁਜ਼ਗਾਰ ਦੀ ਗਾਰੰਟੀ ਨਹੀਂ ਰਹੀ, ਬੇਰੁਜ਼ਗਾਰੀ ਦੀ ਗਾਰੰਟੀ ਜ਼ਰੂਰ ਦੇਤੀ ਕਿ 60 ਦਿਨ ਤੁਹਾਨੂੰ ਕੰਮ ਨਹੀਂ ਮਿਲਣਾ ਜਦ ਖੇਤੀ ਦਾ ਸੀਜ਼ਨ ਹੋਏਗਾ। ਨਾ ਜੇ ਇਹਨੂੰ ਪੁੱਛੇ ਮੋਦੀ ਨੂੰ ਵੀ ਨਿਆਣੇ ਤੇਰੇ ਘਰ ਛੱਡ ਕੇ ਆਉਣੇ ਆ, 60 ਦਿਨ ਕਿੱਥੋਂ ਖਾਵਾਂਗੇ? ਕਿੱਥੋਂ ਬੀਬੀਆਂ ਭੈਣਾਂ ਗਰੀਬ ਪਰਿਵਾਰ ਗੁਜ਼ਾਰਾ ਕਰਨਗੇ? ਗਰੀਬ ਦੇ ਪੇਟ ਤੇ ਲੱਤ ਮਾਰਤੀ। 100%, 90% ਕੇਂਦਰ ਵਾਲੇ ਪੈਸਾ ਪਾਉਂਦੇ ਸੀ। ਹੁਣ ਕਹਿੰਦੇ ਜੀ 60 ਪੈਸੇ ਕੇਂਦਰ ਪਾਊਗਾ, 40 ਪੈਸੇ ਪੰਜਾਬ ਵਾਲੇ ਪਾਉਣਗੇ। ਉਹ ਪੰਜਾਬ ਦੀ ਸਰਕਾਰ ਕੋਲ ਤਾਂ ਫੀਮ ਖਾਣ ਨੂੰ ਪੈਸੇ ਨਹੀਂ ਹੈ।
ਇਹਨਾਂ ਨੇ ਕਿੱਥੇ ਦੇਣੇ ਆ? ਇਹਨਾਂ ਨੇ ਆਪਣੇ 4 ਸਾਲ ਵਿੱਚ ਮਨਰੇਗਾ ਸਹੀ ਤਰੀਕੇ ਨਾਲ ਨਹੀਂ ਚਲਾਈ, ਹੁਣ ਕਿੱਥੇ ਤੇ ਚਲਾਣਗੇ? ਤੇ ਨਾਲ ਇਹਨਾਂ ਨੇ ਜਿਹੜੀ ਕਾਨੂੰਨੀ ਗਰੰਟੀ ਸੀ, ਉਹ ਵੀ ਬੰਦ ਕਰਤੀ। ਹੁਣ ਪੰਚਾਇਤਾਂ ਦੀ ਨਹੀਂ ਚੱਲਣੀ, ਪੰਚਾਇਤ ਆਪਣੀ ਮਰਜ਼ੀ ਨਾਲ ਨਹੀਂ ਕੰਮ ਦੇ ਸਕਦੇ। ਹੁਣ ਕੇਂਦਰ ਸਰਕਾਰ ਤੇ ਪਹਿਲਾਂ ਮਨਜ਼ੂਰੀ ਲੈਣੀ ਪੈਣੀ, ਤਾਂ ਮਨਰੇਗਾ ਚੱਲੂ। ਮਨਰੇਗਾ ਬੰਦ ਹੋ ਗਈ। ਆ ਗਰੀਬ ਨੂੰ ਆਟਾ ਦਾਲ ਸਕੀਮ 'ਚ ਕਣਕ ਮਿਲਦੀ ਸੀ 30 ਕਿਲੋ। ਐਸਾ ਭਗਵੰਤ ਮਾਨ ਦਾ ਢਿੱਡ ਦੁਖਿਆ, 5 ਕਿਲੋ ਪਰ ਆ ਗਿਆ। ਹੁਣ ਮਿਲਦੀ ਮਹੀਨੇ ਦੀ 5 ਕਿਲੋ। ਜੇ ਇਹਨੂੰ ਕੋਈ ਪੁੱਛੇ, 5 ਕਿਲੋ ਦੇ ਨਾਲ ਘਰ ਚੱਲ ਜਾਏਗਾ? ਬੱਚਿਆਂ ਦਾ ਪੇਟ ਭਰ ਜਾਏਗਾ? ਫੇਰ ਕੱਚੇ ਮਕਾਨਾਂ ਦੀ ਸਕੀਮ ਚੱਲਦੀ ਸੀ, ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਹੋਈ ਸੀ, ਗਰੀਬ ਦਾ ਮਕਾਨ ਬਣ ਜਾਂਦਾ ਸੀ। ਭਗਵੰਤ ਮਾਨ ਨੇ ਉਹ ਵੀ ਬੰਦ ਕਰੀ ਹੋਈ ਹੈ। ਗਰੀਬ ਦੀ ਕੁੜੀ ਦੇ ਵਿਆਹ ਪਰ ਸ਼ਗਨ ਸਕੀਮ ਆਉਂਦੀ ਸੀ, ਪਹਿਲਾਂ 21,000 ਸੀ, ਫਿਰ 31,000 ਹੋ ਗਈ, ਅਸੀਂ 51 ਕਰਤੀ, ਉਹ ਵੀ ਬੰਦ ਕਰਤੀ ਹੈ। 4 ਸਾਲ ਤੋਂ ਗਰੀਬ ਨੂੰ ਹਰ ਪਾਸੇ ਤੇ ਲੁੱਟ ਰਹੇ ਆ, ਕੁੱਟ ਰਹੇ ਆ। ਗਰੀਬ ਗਰੀਬ ਹੁੰਦਾ ਜਾਈ ਜਾਂਦਾ। ਤੇ ਆ ਜਿਹੜੇ ਕਾਲੇ ਅੰਗਰੇਜ਼ ਆਏ ਵੇ ਦਿੱਲੀ ਤੇ, ਇਹ ਪੰਜਾਬ ਨੂੰ ਲੁੱਟ-ਲੁੱਟ ਕੇ ਲਿਜਾ ਰਹੇ। ਮੈਂ ਪਹਿਲਾਂ ਕਿਹਾ ਸੀ ਕਿ ਯਾਰ, ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਫੜਾਉਣ ਲੱਗੇ ਆ। ਲੇਕਿਨ ਲੋਕਾਂ ਨੇ ਸਮਝਿਆ ਨਹੀਂ, ਲੋਕ ਨਹੀਂ ਮੰਨੇ। ਮੈਂ ਕਿਹਾ ਕਿ ਈਸਟ ਇੰਡੀਆ ਕੰਪਨੀ ਆਈ ਸੀ, ਉਹਨੇ ਬਾਅਦ ਦੇ ਵਿੱਚ ਅੰਗਰੇਜ਼ਾਂ ਨੇ ਇੱਥੇ ਹੀ ਕਬਜ਼ਾ ਕਰ ਲਿਆ। ਆ ਕਾਲੇ ਅੰਗਰੇਜ਼ ਕੇਜਰੀਵਾਲ ਹੁਣੀ ਆ ਗਏ ਆ, ਇਹ ਵੀ ਇੱਥੇ ਹੀ ਕਬਜ਼ਾ ਕਰਨਗੇ। ਅੱਜ ਆਪਣੇ ਵਾਲਾ ਜਿਹੜਾ ਧੂਤੂ ਹੈ ਨਾ ਭਗਵੰਤ ਮਾਨ, ਇਹਦੀ ਤਾਂ ਚੱਲਦੀ ਓ ਕੋਈ ਨਹੀਂ ਹੈ, ਕੋਈ ਨਹੀਂ ਪੁੱਛਦਾ ਇਹਨੂੰ। ਸਾਰਾ ਕੁਝ ਕੇਜਰੀਵਾਲ ਦੇ ਹੱਥ 'ਚ ਹੈ ਤੇ ਕੇਜਰੀਵਾਲ ਪੰਜਾਬ ਨੂੰ ਲੁੱਟ-ਲੁੱਟ ਕੇ ਲਿਜਾ ਰਿਹਾ ਹੈ। ਅਕਾਲ ਤਖਤ ਸਾਹਿਬ ਉਹ ਗੱਦੀ ਹੈ ਜਿਹਦੇ ਅੱਗੇ ਮਹਾਰਾਜਾ ਰਣਜੀਤ ਸਿੰਘ ਵੀ ਪੇਸ਼ ਹੋਏ ਹੈ, ਔਰ ਉਹਦੇ ਜਥੇਦਾਰ ਸਾਹਿਬ ਨੇ ਮਹਾਰਾਜਾ ਰਣਜੀਤ ਸਿੰਘ ਦੇ ਵੀ ਕੋੜੇ ਮਾਰਨ ਦਾ ਹੁਕਮ ਦਿੱਤਾ ਹੈ। ਸਿੱਖ ਕੌਮ ਦੀ ਆਨ ਬਾਨ ਔਰ ਸ਼ਾਨ ਹੈ ਜਥੇਦਾਰ ਤੇ ਅਕਾਲ ਤਖਤ ਸਾਹਿਬ। ਸਿੱਖ ਕੌਮ ਨੇ ਲੜਾਈਆਂ ਲੜ ਕੇ ਐਸਜੀਪੀਸੀ ਲਈ ਹੈ। ਅੱਜ ਇਹਦੇ ਤੇ ਕੋਈ ਵੀ ਕਾਬਜ ਹੋਵੇ, ਚਾਹੇ ਬਾਦਲ ਹੋਣ, ਚਾਹੇ ਕੋਈ ਹੋਵੇ, ਇੱਥੇ ਬਾਬਾ ਖੜਕ ਸਿੰਘ ਵੀ ਪ੍ਰਧਾਨ ਰਹੇ ਐਸਜੀਪੀਸੀ ਦੇ। ਸਿੱਖਾਂ ਦਾ ਇੰਟਰਨਲ ਮਾਮਲਾ ਹੈ। ਤੁਸੀਂ ਵੋਟਾਂ ਦੇ ਨਾਲ ਐਸਜੀਪੀਸੀ ਦਾ ਪ੍ਰਧਾਨ, ਐਸਜੀਪੀਸੀ ਦੇ ਮੈਂਬਰ ਬਦਲ ਸਕਦੇ ਹੋ, ਲੇਕਿਨ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਸਿੱਖ ਕੌਮ ਦੀਆਂ ਸੰਸਥਾਵਾਂ ਨੂੰ ਭਗਵੰਤ ਮਾਨ ਧੂਤੇ ਦੇ ਰਾਹੀਂ ਤਹਿਸ ਨਹਿਸ ਕਰਨ ਦੀ ਇੱਕ ਸਾਜ਼ਿਸ਼ ਹੈ ਆਰਐਸਐਸ ਦੀ ਤੇ ਕੇਜਰੀਵਾਲ ਉਹਨਾਂ ਦੀ। ਇਸ ਨੂੰ ਸਮਝ ਲਓ ਸਿੱਖੋ, ਸਾਡੀ ਤਾਕਤ ਗੁਰੂ ਗ੍ਰੰਥ ਸਾਹਿਬ ਦੇ ਬਾਅਦ ਅਕਾਲ ਤਖਤ ਵਿੱਚ ਹੈ। ਸਾਡੀ ਇੰਚੀ ਸੰਸਥਾ ਹੈ ਐਸਜੀਪੀਸੀ, ਇਸ ਨੂੰ ਅੱਜ ਹਰ ਤਰੀਕੇ ਦੇ ਨਾਲ ਢਾਹ ਲਾਈ ਜਾ ਰਹੀ ਹੈ ਕਿ ਇਹ ਜਿਹੜੇ ਭੰਡ ਅੱਜ ਸਿੱਖ ਕੌਮ ਨੂੰ ਵੰਗਾਰ ਰਹੇ ਹੈ, ਇਹਨਾਂ ਨੂੰ ਮੂੰਹ ਤੋੜ ਦੇ ਜਵਾਬ ਦੇਣਾ ਜ਼ਰੂਰੀ ਹੈ। ਅਸੀਂ ਆਪਣੇ ਐਸਜੀਪੀਸੀ ਲੀਡਰ ਬਦਲ ਲਾਂਗੇ, ਅਸੀਂ ਜਥੇਦਾਰ ਸਾਹਿਬ ਬਦਲਦੇ ਰਹਿੰਦੇ ਆ, ਲੇਕਿਨ ਸਾਡਾ ਜਿਹੜੀ ਸਰਮੌਰ ਸੰਸਥਾ ਐਸਜੀਪੀਸੀ ਤੇ ਸਾਡੀ ਜਿਹੜੀ ਸਰਮੌਰ ਸੰਸਥਾ ਅਕਾਲ ਤਖਤ ਸਾਹਿਬ ਹੈ, ਇਸ ਨੂੰ ਢਾਹ ਨਹੀਂ ਲੱਗਣ ਦੇਵਾਂਗੇ। ਬਖਸ਼ਣ ਮੁਲਕ ਜਗੀਰੀ, ਜਿੱਥੇ ਮਾਵਾਂ ਭੈਣਾਂ ਦਾ ਆਸ਼ੀਰਵਾਦ ਹੋ ਜੇ ਨਾ, ਫੇਰ ਆਹ ਤਾਂ ਪੰਜਾਬ ਦੀ ਗੱਲ ਹੈ, ਆਪਾਂ ਦਿੱਲੀ ਜਿੱਤ ਲਿਆਈਏ ਸਾਰੇ ਜਣੇ ਜਾ ਕੇ। ਲੇਕਿਨ ਬੀਬੀਓ, ਮੈਂ ਹੁਣ ਤੁਹਾਡੇ 1000 ਰੁਪਏ ਵਾਲੀ ਗੱਲ ਨਹੀਂ ਕਰਨੀ। ਉਹ ਕੁੜੀ ਨੇ ਪੁੱਛਿਆ, ਬੇਬੇ ਵੋਟ ਕਿਹਨੂੰ ਪਾਉਣੀ ਹੈ? ਕਹਿੰਦੀ, ਹੋਰ ਕਿਹਨੂੰ ਪਾਉਣੀ ਹੈ? ਝਾੜੂ ਵਾਲਿਆਂ ਨੂੰ ਪਾਈਂ, ਤੇਰਾ ਮਾਮਾ 1000 ਰੁਪਇਆ ਲੈ ਕੇ ਆਇਆ ਕਰੂਗਾ ਮਹੀਨੇ ਦਾ। ਹੁਣ 4 ਸਾਲ ਹੋ ਗਿਆ ਮਾਮੇ ਨੂੰ ਉਡੀਕਦੇ, ਮਾਮਾ ਮੁੜ ਕੇ ਆਇਆ ਹੀ ਨਹੀਂ। ਜਿਹੜਾ ਮਾਵਾਂ ਭੈਣਾਂ ਨਾਲ ਵੀ ਧੋਖਾ ਕਰ ਗਿਆ, ਉਹ ਕਿਸੇ ਹੋਰ ਦਾ ਕਿਸ ਤਰ੍ਹਾਂ ਹੋ ਸਕਦਾ? ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਕਹਿ ਕੇ ਪੁੱਛਿਆ ਹੀ ਨਹੀਂ। ਮਨਰੇਗਾ ਸਕੀਮ, ਸ਼੍ਰੀਮਤੀ ਸੋਨੀਆ ਗਾਂਧੀ ਜੀ, ਸਾਡੇ ਪ੍ਰਧਾਨ ਮੰਤਰੀ, ਤੇ ਰਾਹੁਲ ਗਾਂਧੀ ਜੀ, ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ, ਕਾਂਗਰਸ ਪਾਰਟੀ ਲੈ ਕੇ ਆਈ। ਗਰੀਬਾਂ ਨੂੰ 100 ਦਿਨ ਦੀ ਗਾਰੰਟੀ ਦਿੱਤੀ ਕਿ ਅਸੀਂ ਤੁਹਾਨੂੰ ਗਾਰੰਟੀ ਦਿੰਦੇ ਹਾਂ, 100 ਦਿਨ ਰੁਜ਼ਗਾਰ ਮਿਲੇਗਾ। ਲੇਕਿਨ ਆਹ ਸਰਕਾਰ ਆਈ ਹੈ, ਗਰੀਬਾਂ ਦੇ ਪੇਟ 'ਚ ਲੱਤ ਮਾਰਤੀ। ਹੁਣ ਗਾਰੰਟੀ ਨਹੀਂ ਰਹੀ, ਲੇਕਿਨ ਰੁਜ਼ਗਾਰ ਦੀ ਗਾਰੰਟੀ ਨਹੀਂ ਰਹੀ, ਬੇਰੁਜ਼ਗਾਰੀ ਦੀ ਗਾਰੰਟੀ ਜ਼ਰੂਰ ਦੇਤੀ ਕਿ 60 ਦਿਨ ਤੁਹਾਨੂੰ ਕੰਮ ਨਹੀਂ ਮਿਲਣਾ ਜਦ ਖੇਤੀ ਦਾ ਸੀਜ਼ਨ ਹੋਏਗਾ। ਨਾ ਜੇ ਇਹਨੂੰ ਪੁੱਛੇ ਮੋਦੀ ਨੂੰ ਵੀ ਨਿਆਣੇ ਤੇਰੇ ਘਰ ਛੱਡ ਕੇ ਆਉਣੇ ਆ, 60 ਦਿਨ ਕਿੱਥੋਂ ਖਾਵਾਂਗੇ?